ਪਰਗਟ ਸਿੰਘ ਜੀ ਬੜਾ ਅਜੀਬੋ-ਗਰੀਬ ਬਿਆਨ ਦੇ ਰਹੇ ਨੇ। ਕਹਿੰਦੇ ਜੇ ਕਿ ਬੀਜੇਪੀ ਦੀਆਂ ਸੀਟਾਂ ਘਟ ਗਈਆਂ ਤਾਂ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬੀਜੇਪੀ ਨਾਲ ਚਲੀ ਜਾਊਗੀ। ਮੈਂ ਸਰਦਾਰ ਪਰਗਟ ਸਿੰਘ ਜੀ ਨੂੰ ਦੱਸਣਾ ਚਾਹੁੰਦਾ ਵਾਂ, ਇਹ ਆਮ ਆਦਮੀ ਪਾਰਟੀ ਹੈ ਜਿਸ ਨੇ ਹਮੇਸ਼ਾ ਹੀ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਦਾ ਵਿਰੋਧ ਕੀਤਾ ਹੈ। ਸਾਡੇ ਮੁੱਖ ਮੰਤਰੀ, ਸਾਡੇ ਸੁਪਰੀਮੋ ਨੂੰ ਜੇ ਅੱਜ ਜੇਲ੍ਹ ਦੇ ਵਿੱਚ ਇੱਕ ਝੂਠੇ ਕੇਸ ਰੱਖਿਆ ਹੋਇਆ, ਉਹ ਇਸ ਕਰਕੇ ਰੱਖਿਆ। ਮੈਂ ਸਵਾਲ ਤੇ ਤੁਹਾਨੂੰ ਕਰਦਾ ਪਰਗਟ ਸਿੰਘ ਜੀ, ਅੱਜ ਪੰਜਾਬ ਦੇ ਵਿੱਚ ਸੱਠ ਪਰਸੈਂਟ ਜਿਹੜੀ ਕਾਂਗਰਸ ਹੈ ਉਹ ਤਾਂ ਪਹਿਲਾਂ ਹੀ ਬੀਜੇਪੀ 'ਚ ਜਾ ਚੁੱਕੀ ਹੈਗੀ ਹੈ। ਪੰਜਾਬ ਦੇ ਲੋਕ ਤੇ ਹਰ ਰੋਜ਼ ਜਦੋਂ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ, ਉਹ ਦੇਖਦੇ ਆ ਕਿ ਅੱਜ ਕਾਂਗਰਸ ਦਾ ਕਿਹੜਾ ਲੀਡਰ ਬੀਜੇਪੀ ਚਲਾ ਗਿਆ ਹੈਗਾ। ਪਰਗਟ ਸਿੰਘ ਜੀ ਬੜਾ ਅਜੀਬੋ-ਗਰੀਬ ਬਿਆਨ ਦੇ ਰਹੇ ਨੇ। ਕਹਿੰਦੇ ਜੇ ਕਿ ਬੀਜੇਪੀ ਦੀਆਂ ਸੀਟਾਂ ਘਟ ਗਈਆਂ ਤਾਂ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬੀਜੇਪੀ ਨਾਲ ਚਲੀ ਜਾਊਗੀ। ਮੈਂ ਸਰਦਾਰ ਪਰਗਟ ਸਿੰਘ ਜੀ ਨੂੰ ਦੱਸਣਾ ਚਾਹੁੰਦਾ ਵਾਂ, ਇਹ ਆਮ ਆਦਮੀ ਪਾਰਟੀ ਹੈ ਜਿਸ ਨੇ ਹਮੇਸ਼ਾ ਹੀ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਦਾ ਵਿਰੋਧ ਕੀਤਾ ਹੈਗਾ, ਉਹਦੀਆਂ ਲੋਕਤੰਤਰ ਵਿਰੋਧੀ ਔਰ ਤਾਨਾਸ਼ਾਹੀ ਦੇ ਹੱਕ ਵਿੱਚ ਕੀਤੀ ਗਤੀਵਿਧੀਆਂ ਦਾ ਵਿਰੋਧ ਕੀਤਾ ਔਰ ਉਹਨਾਂ ਦੇ ਵਿਰੋਧ ਕਰਨ ਦੇ ਕਾਰਨ ਹੀ ਸਾਡੇ ਜਿਹੜੇ ਕਈ ਜਿਹੜੇ ਲੀਡਰ ਨੇ ਅੱਜ ਜੇਲ੍ਹਾਂ ਦੇ ਵਿੱਚ ਨੇ। ਸਾਡੇ ਮੁੱਖ ਮੰਤਰੀ, ਸਾਡੇ ਸੁਪਰੀਮੋ ਨੂੰ ਜੇ ਅੱਜ ਜੇਲ੍ਹ ਦੇ ਵਿੱਚ ਇੱਕ ਝੂਠੇ ਕੇਸ ਰੱਖਿਆ ਹੋਇਆ, ਉਹ ਇਸ ਕਰਕੇ ਰੱਖਿਆ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਹਾਂ ਔਰ ਬੀਜੇਪੀ ਦੀਆਂ ਤਾਨਾਸ਼ਾਹੀ ਤੇ ਵੰਡ ਪਾਊ ਨੀਤੀਆਂ ਦਾ ਅਸੀਂ ਵਿਰੋਧ ਕਰਦੇ ਹਾਂ। ਮੈਂ ਸਵਾਲ ਤੇ ਤੁਹਾਨੂੰ ਕਰਦਾ ਪਰਗਟ ਸਿੰਘ ਜੀ, ਅੱਜ ਪੰਜਾਬ ਦੇ ਵਿੱਚ ਸੱਠ ਪਰਸੈਂਟ ਜਿਹੜੀ ਕਾਂਗਰਸ ਹੈ ਉਹ ਤਾਂ ਪਹਿਲਾਂ ਹੀ ਬੀਜੇਪੀ 'ਚ ਜਾ ਚੁੱਕੀ ਹੈਗੀ ਹੈ। ਤੁਹਾਡੇ ਸਾਬਕਾ ਪ੍ਰਧਾਨ ਜਿਹੜੇ ਹੈ ਉਹ ਅੱਜ ਬੀਜੇਪੀ ਦੇ ਪ੍ਰਧਾਨ ਨੇ, ਤੁਹਾਡੇ ਸਾਬਕਾ ਮੁੱਖ ਮੰਤਰੀ ਹੈ ਉਹ ਅੱਜ ਬੀਜੇਪੀ 'ਚ ਨੇ। ਬੀਜੇਪੀ ਦੇ ਕਿੰਨੇ ਹੀ ਜਿਹੜੇ ਲੀਡਰ ਨੇ, ਈਵਨ ਉਮੀਦਵਾਰ ਨੇ, ਉਹ ਤੁਹਾਡੀ ਪਾਰਟੀ ਦੇ ਵਿੱਚੋਂ ਗਏ ਨੇ। ਈਵਨ ਤੁਹਾਡਾ ਮੌਜੂਦਾ ਐਲਓਪੀ ਹੈ, ਉਹਦੇ ਭਰਾ ਜਿਹੜੇ ਕਿਸੇ ਟਾਈਮ ਤੇ ਮੰਤਰੀ ਹੋਇਆ ਕਰਦੇ ਸੀ ਪੰਜਾਬ 'ਚ, ਅੱਜ ਉਹ ਬੀਜੇਪੀ 'ਚ ਹੈ। ਸੋ ਪੰਜਾਬ ਦੇ ਲੋਕ ਤੇ ਹਰ ਰੋਜ਼ ਜਦੋਂ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ, ਉਹ ਦੇਖਦੇ ਆ ਕਿ ਅੱਜ ਕਾਂਗਰਸ ਦਾ ਕਿਹੜਾ ਲੀਡਰ ਬੀਜੇਪੀ ਚਲਾ ਗਿਆ ਹੈਗਾ। ਸੋ ਤੁਸੀਂ ਸਾਡੀ ਫਿਕਰ ਨਾ ਕਰੋ, ਅਸੀਂ ਇਸ ਲੋਕਤੰਤਰ ਨੂੰ ਬਚਾਉਣ ਦੀ ਜ਼ਿੰਮੇਵਾਰੀ ਲਈ ਹੋਈ ਹੈ, ਅਸੀਂ ਕਰਪਸ਼ਨ ਦੇ ਖਿਲਾਫ ਲੜਨ ਦੀ ਜ਼ਿੰਮੇਵਾਰੀ ਲਈ ਹੋਈ ਹੈ, ਅਸੀਂ ਵੰਡ ਪਾਊ ਨੀਤੀਆਂ ਦੇ ਖਿਲਾਫ ਖੜੇ ਹੋਣ ਦੀ ਜ਼ਿੰਮੇਵਾਰੀ ਲਈ ਹੋਈ ਹੈ। ਆਮ ਆਦਮੀ ਪਾਰਟੀ ਤਾਂ ਬੀਜੇਪੀ ਨਾਲ ਨਹੀਂ ਜਾਂਦੀ। ਤੁਸੀਂ ਆਪਣਾ ਫਿਕਰ ਕਰੋ, ਆਪਣੀ ਪਾਰਟੀ ਦਾ ਫਿਕਰ ਕਰੋ, ਆਪਣੀ ਪੰਜਾਬ ਦੀ ਜਿਹੜੀ ਤੁਹਾਡੀ ਕਾਂਗਰਸ ਹੈ ਉਹਦਾ ਫਿਕਰ ਕਰੋ। ਬਲਕਿ ਤੁਸੀਂ ਇਹ ਦੱਸੋ ਕਿ ਤੁਸੀਂ ਖੁਦ ਕਦੋਂ ਜਿਹੜਾ ਹੈਗਾ ਉਹ ਬੀਜੇਪੀ ਚ ਆ ਰਹੇ ਹੋ। ਔਰ ਸਾਰਿਆਂ ਤੋਂ ਵੱਡੀ ਗੱਲ, ਤੁਹਾਡੇ ਮਿੱਤਰ ਕਾਂਗਰਸ ਦੇ ਸਾਬਕਾ ਪ੍ਰਧਾਨ ਅੱਜ ਜਦੋਂ ਐਡੀ ਵੱਡੀ ਲੜਾਈ ਮੁਲਕ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਸਤੇ ਲੜ ਰਿਹਾ, ਅੱਜ ਉਹ ਕਿੱਥੇ ਨੇ? ਉਹ ਆਈਪੀਐਲ ਦੇ ਵਿੱਚ ਜਿਹੜਾ ਹੈਗੇ ਆ ਕਮੈਂਟਰੀ ਕਰ ਰਹੇ ਨੇ। ਸੋ ਇਸ ਚੀਜ਼ ਦੇ ਮੈਂ ਕਹਿਣਾ ਚਾਹੁੰਦਾ ਸਰਦਾਰ ਪਰਗਟ ਸਿੰਘ ਜੀ ਨੂੰ ਕਿ ਤੁਸੀਂ ਸਾਡੀ ਪਾਰਟੀ ਦਾ ਫਿਕਰ ਨਾ ਕਰੋ, ਤੁਸੀਂ ਆਪਣੀ ਪਾਰਟੀ ਦਾ ਫਿਕਰ ਕਰੋ।